jalandhar ਦੇ ਰਾਮਾ ਮੰਡੀ ਫੇਜ਼ 2 ਏਕਤਾ ਨਗਰ ਦੇ ਵਿੱਚ ਉਸ ਵੇਲੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਸਬਜ਼ੀ ਵੇਚਣ ਵਾਲੇ ਮੁੰਡੇ ਨੂੰ, ਜਿਨ੍ਹਾਂ ਦੇ ਘਰ ਸਬਜ਼ੀ ਵੇਚਦਾ ਸੀ, ਉਹਨਾਂ ਦੀ ਕੁੜੀ ਦੇ ਨਾਲ ਹੀ ਪਿਆਰ ਹੋ ਗਿਆ ਤੇ ਕੁੜੀ ਨੂੰ ਉਸਨੇ ਵਿਆਹ ਵਾਸਤੇ ਪ੍ਰਪੋਜ਼ ਕਰ ਦਿੱਤਾ। ਤੇ ਜਦੋਂ ਕੁੜੀ ਨੇ ਵਿਆਹ ਕਰਵਾਉਣ ਤੋਂ ਮਨਾ ਕਰ ਦਿੱਤਾ ਤਾਂ ਗੁੱਸੇ ਵਿੱਚ ਆਏ ਸਬਜ਼ੀ ਵਾਲੇ ਇਸ ਮੁੰਡੇ ਨੇ ਘਰ ਦੇ ਵਿੱਚ ਅੱਗ ਲਗਾ ਦਿੱਤੀ, ਜਿਸ ਦੌਰਾਨ ਲੜਕੀ ਗੰਭੀਰ ਜ਼ਖਮੀ ਹੋਈ ਤੇ ਫਟਾਫਟ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਉਹਨਾਂ ਦੱਸਿਆ ਕਿ ਗਲੀ ਦੇ ਵਿੱਚ ਅਕਸਰ ਹੀ ਇੱਕ ਮੁੰਡਾ ਸਬਜ਼ੀ ਵੇਚਣ ਆਉਂਦਾ ਸੀ ਤੇ 5-6 ਮਹੀਨੇ ਪਹਿਲਾਂ ਉਹਨਾਂ ਨੇ ਹੀ ਇਸ ਮਕਾਨ ਮਾਲਕ ਨੂੰ ਮਿਲਵਾਇਆ ਤੇ ਉਹਨਾਂ ਨੂੰ ਕਮਰੇ ਤੇ ਇਹ ਕਿਰਾਏ ਤੇ ਕਮਰਾ ਦਿਵਾਇਆ ਸੀ, ਜਿਹਦੇ ਚੱਲਦੇ ਉਹ ਇਹਨਾਂ ਮਾਲਕਾਂ ਨੂੰ ਵੀ ਸਬਜ਼ੀ ਵੇਚਣ ਆਉਂਦਾ ਸੀ। ਪਰ ਉਹਨਾਂ ਨੇ ਕੁੜੀ ਨੂੰ ਵਿਆਹ ਵਾਸਤੇ ਪ੍ਰਪੋਜ਼ ਕੀਤਾ ਤੇ ਕੁੜੀ ਦੇ ਮਨਾ ਕਰਨ ਤੇ ਮੁੰਡੇ ਨੇ ਇਹ ਘਟਨਾ ਕਰ ਦਿੱਤੀ।
ਕੁਛ ਨਹੀਂ ਕਰ ਰਹੀ ਸੀ, ਬੇਟੀ ਸੀਗੀ, ਕਿਰਾਏ ਤੇ ਰਹੀ ਸੀਗੀ ਬੇਟੀ। ਤੇ ਮਾਲਕ ਮਕਾਨ ਨਾ ਜਿਹੜੀ ਉਹ ਨਾ ਸਬਜ਼ੀ ਦੇਣ ਆਉਂਦਾ ਸੀ ਮੋਟਰਸਾਈਕਲ ਦੇ ਉਹਲੋਂ ਆਲਕਮ ਕਰਦਾ ਤੇ ਵਿੱਚੋਂ ਬੇਟੀ ਵੀ ਲੈ ਲੈਂਦੀ ਸੀ ਸਬਜ਼ੀ। ਤੇ ਅੱਜ ਇਹ ਬੇਟੀ ਕਰਦੀ ਆ ਜੋਬ, ਤੇ ਅੱਜ 7:15 ਵਜੇ ਮੇਰੇ ਘਰੋਂ ਆਪਣੇ ਘਰ ਗਈ ਤੇ ਸਬਜ਼ੀ ਵਾਲਾ ਆ ਕੇ ਇਹਨੂੰ ਕਹਿੰਦਾ ਮੈਨੂੰ ਵਿਆਹ ਕਰਾ, ਪਰ ਮਾਰਿਆ ਉਹਦੇ, ਉਹਨੇ ਥੱਪੜ ਦੀ ਇਹਦੇ ਨਾਲ ਨਾ ਅੱਗ ਪੈਟਰੋਲ ਪਾ ਕੇ ਲਾਤੀ।
ਘਰ ਲੈ ਕੇ ਆਉਂਦਾ ਸੀ ਸਬਜ਼ੀ, ਏਦਾਂ ਹੋ ਰੇਹੜੀ ਦਾ
ਮਾਲਕ ਮਕਾਨਾਂ ਨੂੰ ਸਬਜ਼ੀ ਦੇਣ ਆਉਂਦਾ ਸੀ, ਕਮਰਾ ਵੀ ਸਾਨੂੰ ਉਹਨੇ ਹੀ ਦਵਾਇਆ ਸੀ।
ਚੋਲੇ ਤੋਂ ਆਇਆ ਸੀ।
ਕਿੰਨੇ ਸਮੇਂ ਤੋਂ ਜਿਹੜੀ ਬੇਟੀ ਤੁਹਾਡੀ ਉੱਥੇ ਰਹਿੰਦੀ?
5 ਮਹੀਨਿਆਂ।
ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਸਾਰ ਪੁਲਿਸ ਮੌਕੇ ਦੇ ਉੱਤੇ ਪਹੁੰਚੀ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਨਾ ਕੋਈ ਸੁਖਵਿੰਦਰ ਕੌਰ ਨਾਂ ਦੀ ਲੇਡੀ ਸੀਗੀ ਤੇ ਏਕਤਾ ਨਗਰ ਦੀ ਰਹਿਣ ਵਾਲੀ ਸੀ ਉਹ ਰਾਮਾ ਮੰਡੀ।
ਜੀ। ਜੀ।
ਉਹ ਨਾ ਕੋਈ ਕਹਿੰਦੇ ਸੀਗੇ ਵੀ ਉਹਨੂੰ ਕਿਸੇ ਬੰਦੇ ਨੇ ਕੋਈ ਪੈਟਰੋਲ ਵਗੈਰਾ ਸੁੱਟ ਕੇ ਤੇ ਅੱਗ ਵੀ ਲਾ ਦਿੱਤੀ ਹੈਗੀ। ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਪੁਲਿਸ ਪਾਰਟੀ ਆ ਉੱਥੇ ਰੇਡ ਕਰਨ ਵਾਸਤੇ ਵੀ ਚਲੇ ਗਈ ਆ ਤੇ ਉਹਨਾਂ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਸੀ। ਡਾਕਟਰ ਪ੍ਰਿਯੰਕਾ ਸੀਗੇ ਡਿਊਟੀ ਦੇ ਉੱਤੇ, ਉਹਨਾਂ ਨੂੰ ਦੱਸਿਆ ਵੀ ਉਹਨਾਂ ਨੂੰ ਜਿਹੜਾ ਹੈ ਨਾ ਰੈਫਰ ਕਰਤਾ ਆ amritsar।
ਕੀ ਹਾਲਾਤ ਕੀ ਨੇ ਲੜਕੀ ਦੇ?
ਉਹ ਕਹਿੰਦੇ ਸੀ ਵੀ ਆਈਸੀਯੂ ਦੇ ਵਿੱਚ ਇੱਥੇ ਸਾਡੇ ਕੋਲ ਮਰੀਜ਼ ਫੁੱਲ ਹੈਗੇ ਆ ਵੀ ਬੈੱਡ ਨਹੀਂ ਹੈਗਾ, ਇਸ ਕਰਕੇ ਵੀ ਉਹਨੂੰ ਜਿਹੜਾ ਉੱਥੇ ਰੈਫਰ ਕਰ।
ਜੀ।
ਨਹੀਂ, ਫਿਲਹਾਲ ਉਹ ਕੁਝ ਆਰੋਪ ਵੀ ਲਗਾ ਰਹੇ ਸੀ ਕਿ ਇੱਥੇ ਆਕਸੀਜਨ, ਉਹ ਕਹਿ ਰਹੇ ਕਿ ਆਕਸੀਜਨ ਹੈ ਨਹੀਂ ਸਾਡੇ ਕੋਲ, ਆਪਾਂ ਤੁਹਾਨੂੰ amritsar ਰੈਫਰ ਕਰ ਦਿੰਦੇ ਹਾਂ।
ਦੇਖੋ, ਇਹਦੇ ਬਾਰੇ ਨਹੀਂ ਹੈਗਾ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹਨੂੰ ਆਈਸੀਯੂ ਦੀ ਲੋੜ ਆ, ਪਰ ਆਈਸੀਯੂ ਸਾਡੇ ਕੋਲ ਖਾਲੀ ਨਹੀਂ ਹੈਗਾ, ਇਸ ਕਰਕੇ ਅਸੀਂ amritsar ਚਲੇ।
ਪਤਾ ਲੱਗਿਆ ਕਿ ਲੜਕੀ ਨੂੰ ਅੱਗ ਲਗਾਉਣ ਦਾ ਕਾਰਨ ਕੀ ਰਿਹਾ?
ਨਹੀਂ, ਉਹ ਹਾਲੇ ਨਹੀਂ ਕੋਈ
ਕਿੰਨੇ ਲਗਾਈ ਹੈ?
ਨਹੀਂ, ਤੁਹਾਡੇ ਪਰਿਵਾਰਿਕ ਮੈਂਬਰਾਂ ਨੇ ਕੋਈ ਗੱਲਬਾਤ ਦੱਸੀ ਤੁਹਾਨੂੰ?
ਇਹਦਾ ਨਾ ਪਤਾ ਨਹੀਂ ਲੱਗਾ ਅਜੇ ਨਾ। ਨਹੀਂ, ਪਰਿਵਾਰਕ ਮੈਂਬਰ ਦੇ ਇੱਥੇ ਬਸ ਉਹ ਹੱਲਾ ਗੁੱਲਾ ਜ਼ਿਆਦਾ ਹੋ ਗਿਆ ਸੀ, ਤਾਂ ਕਰਕੇ ਉਹਨਾਂ ਨਾਲ ਗੱਲ ਕਲੀਅਰ ਨਹੀਂ ਹੋਈ।
ਮਤਲਬ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ ਕਿ
ਉਹਨਾਂ ਨੂੰ ਜਾਨੂੰ ਉਹਨਾਂ ਨੇ ਰੈਫਰ ਕਰਤਾ ਸੀਗਾ ਤਾਂ ਉਹਦੇ ਵਿੱਚ ਹਾਲੇ ਵਿਅਕਤੀ ਦਾ ਕੋਈ ਉਧਰ ਰਾਮਾ ਮੰਡੀ ਦਾ ਕਹਿਣ ਦਾ ਪੂਰਾ ਉਹਦਾ ਐਡਰੈਸ ਨਹੀਂ ਪਤਾ।
ਕਿਸੇ ਵਿਅਕਤੀ ਨਾਲ ਲਿੱਤਾ ਉਹਨਾਂ ਨੇ?
ਸਰ ਲੇਡੀਜ਼ ਦੇ ਨਾਲ ਬੱਚਿਆਂ ਨੂੰ ਵੀ ਕਹਿੰਦੇ ਕਿ ਜਿਹੜੇ ਅੱਗ ਦੇ ਵਿੱਚ ਝੁਲਸੇ ਨੇ।
ਕੋਈ ਬੇਟੀ ਦੀ ਕਹਿੰਦੇ, ਬੇਟੀ ਦਾ ਨਾਂ ਲੈਂਦੇ ਸੀ ਵੀ ਉਹਦੀ ਜਿਹੜੀ ਸੁਖਵਿੰਦਰ ਕੌਰ ਦੀ ਬੇਟੀ ਹੈਗੀ ਆ ਉਹਦਾ ਸੀਗਾ।
ਜੀ। ਆਪਣੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੁਛ ਉਹ ਥਾਣਾ ਰਾਮਾ ਮੰਡੀ ਦਾ ਕੇਸ ਆ, ਮੈਂ 4 ਨੰਬਰ ਡਿਵੀਜ਼ਨ ਦੇ ਨਾਂ ਦਾ ਤੇ ਸਾਡੀ ਸਬ ਡਿਵੀਜ਼ਨ ਦਾ ਕੇਸ ਸੀਗਾ।
ਠੀਕ ਹੈ ਜੀ।
ਮੈਂ ਤਾਂ ਉਹਦੇ ਕਰਕੇ ਅਸੀਂ ਸਿਵਲ ਹਸਪੀਟਲ ਕਰਕੇ ਕਵਰ ਕਰਨ ਵਾਸਤੇ ਅਸੀਂ ਉਹਨਾਂ ਨਾਲ ਲੈ ਗਏ।
ਫਿਲਹਾਲ ਤੁਸੀਂ ਉਹਨਾਂ ਨੂੰ ਇਨਫੋਰਮ ਕਰਤਾ ਤੇ ਨਹੀਂ, ਤੁਸੀਂ ਫਿਲਹਾਲ ਇਨਫੋਰਮ ਕਰਤਾ ਤੇ ਰਾਮਾ ਮੰਡੀ ਪੁਲਿਸ ਨੂੰ ਫੋਨ ਕਰਤਾ ਸੀ ਉਹਨਾਂ ਨੇ।
ਉਹ ਉਹਦੇ ਰੈਫਰ ਕਰਤਾ, ਬਾਕੀ ਜੋ ਵੀ ਉਹ ਜੋ ਜੋ ਹਾਂ, ਰਾਮਾ ਮੰਡੀ ਪੁਲਿਸ ਇੱਥੇ ਹੀ ਸੀਗੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਸਿਰੇ ਫਿਰੇ ਆਸ਼ਿਕ ਕਿਸ ਹੱਦ ਤੱਕ ਗਿਰ ਚੁੱਕੇ ਨੇ ਕਿ ਜੇਕਰ ਕੁੜੀ ਵੱਲੋਂ ਸਹਿਮਤੀ ਨਹੀਂ ਜਤਾਈ ਜਾਂਦੀ ਤਾਂ ਫਿਰ ਉਸ ਦੇ ਨਾਲ ਕੋਈ ਵੀ ਅਜਿਹਾ ਖੌਫਨਾਕ ਕਦਮ ਚੁੱਕ ਸਕਦੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।